My dear friends, very welcome to my YouTube channel Political Science with Brijesh Kumar. ਸਾਥੀਓ, ਬੜੀ ਖੁਸ਼ੀ ਵਾਲੀ ਗੱਲ ਹੈ ਕਿ ਨਵੀਂ ਕਿਤਾਬ ਜਿਹੜੀ ਹੈਗੀ ਆ, ਉਹ ਸਾਡੇ ਕੋਲ ਆ ਚੁੱਕੀ ਆ ਔਰ ਤੁਸੀਂ ਇਸ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਵੀ ਕਰ ਰਹੇ ਹੋ, ਲਾਈਕ ਵੀ ਕਰ ਰਹੇ ਹੋ। ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਔਰ ਲਾਈਕ ਜ਼ਰੂਰ ਕਰ ਦਿਆ ਕਰੋ। ਸੋ ਆਪਾਂ ਅੱਜ ਨਵੀਂ ਕਿਤਾਬ ਦਾ ਜਿਹੜਾ ਅਭਿਆਸ ਜਿਹੜਾ ਹੈਗਾ ਪ੍ਰਸ਼ਨ ਉੱਤਰ ਕਰਾਂਗੇ, ਲੈਸਨ ਨੰਬਰ 1, ਕੰਪੈਰੀਟਿਵ ਪੋਲਿਟਿਕਸ, ਤੁਲਨਾਤਮਕ ਰਾਜਨੀਤੀ। ਤੋਂ ਤੁਲਨਾਤਮਕ ਰਾਜਨੀਤੀ ਜਿਹੜੇ ਕੁਐਸਚਨ ਹੈਗੇ ਆ, ਉਹ ਆਪਾਂ ਕਰਾਂਗੇ। ਤੋਂ ਬਿਨਾਂ ਦੇਰੀ ਸ਼ੁਰੂ ਕਰਦੇ ਹਾਂ ਜੀ। ਪਹਿਲਾ ਪ੍ਰਸ਼ਨ ਹੈਗਾ ਜੀ, ਤੁਲਨਾਤਮਕ ਰਾਜਨੀਤੀ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ ਹੈ? ਤਾਂ ਆਪਸ਼ਨ ਦੇ ਵਿੱਚ ਸਾਨੂੰ ਜਿਹੜਾ ਹੈਗਾ ਪਲੈਟੋ, ਮੈਕੀਆਵਲੀ, ਰੂਸੋ ਔਰ ਅਰਸਤੂ ਦਾ ਨਾਮ ਦਿੱਤਾ ਹੈਗਾ। ਤਾਂ ਬਿਨਾਂ ਸ਼ੱਕ ਜਿਹੜਾ ਹੈਗਾ ਰਾਈਟ ਆਨਸਰ ਹੈ ਅਰਸਤੂ। ਅਰਸਤੂ ਨੂੰ ਜਿਹੜਾ ਹੈਗਾ ਉਹ ਆਪਾਂ ਪੋਲੀਟੀਕਲ ਸਾਇੰਸ ਦਾ ਫਾਦਰ ਵੀ ਕਹਿੰਦੇ ਆ ਔਰ ਅਰਸਤੂ ਜਿਹੜਾ ਹੈਗਾ ਉਹ ਤੁਲਨਾਤਮਕ ਰਾਜਨੀਤੀ ਦਾ ਪਿਤਾਮਾ ਵੀ ਹੈ। ਨੈਕਸਟ ਕੁਐਸਚਨ ਹੈ ਜੀ, ਭਾਰਤ ਦੀ ਸੰਸਦੀ ਪ੍ਰਣਾਲੀ ਦੀ ਤੁਲਨਾ ਕਿਸ ਦੇਸ਼ ਨਾਲ ਕੀਤੀ ਜਾਂਦੀ ਹੈ? ਤੋ ਇਹਦਾ ਰਾਈਟ ਆਨਸਰ ਹੈ ਬ੍ਰਿਟੇਨ। ਤੋ ਬ੍ਰਿਟੇਨ ਦਾ ਜਿਹੜਾ ਸਿਸਟਮ ਹੈਗਾ ਔਰ ਇੰਡੀਆ ਦਾ ਜਿਹੜਾ ਸਿਸਟਮ ਹੈਗਾ, ਉਹ ਸੰਸਦੀ ਪ੍ਰਣਾਲੀ ਦਾ ਹੈਗਾ, ਜਿਸ ਕਰਕੇ ਦੋਨਾਂ ਦਾ ਜਿਹੜਾ ਹੈਗਾ ਕੰਪੈਰੀਜ਼ਨ ਜਿਹੜਾ ਆਪਾਂ ਕਰਦੇ ਹੈਗੇ ਆ। ਅਰਸਤੂ ਨੇ ਕਿੰਨੇ ਸੰਵਿਧਾਨਾਂ ਦਾ ਤੁਲਨਾਤਮਕ ਅਧਿਐਨ ਕੀਤਾ ਸੀ? ਤੋ ਇਹ ਥੋੜਾ ਜਿਹਾ ਇੱਥੇ ਮੈਂ ਸਟ੍ਰੈਸ ਦਊਂਗਾ, ਤੁਲਨਾਤਮਕ ਅਧਿਐਨ ਦਾ ਮਤਲਬ ਆ ਕਿ ਉਹਨੇ ਜਿਹੜੇ ਨਗਰ ਰਾਜ ਸੀਗੇ, ਉਹਨਾਂ ਦੀ ਗਿਣਤੀ 158 ਸੀਗੀ ਔਰ ਉਹਨਾਂ ਦੀ ਤੁਲਨਾਤਮਕ ਸਟੱਡੀ ਕੀਤੀ ਹੈ, ਕਿਹੜੇ ਰਾਜ ਜਿਹੜਾ ਹੈਗਾ ਉਹਦੇ ਵਿੱਚ ਕਿਸ ਤਰ੍ਹਾਂ ਦੀ ਸਰਕਾਰ ਜਿਹੜੀ ਹੈਗੀ ਆ ਔਰ ਕੀ ਸਰਕਾਰ ਦਾ ਜਿਹੜਾ ਹੈਗਾ ਦੋਸ਼ ਹੈਗਾ ਜਾਂ ਕੀ ਗੁਣ ਹੈਗਾ। ਸਰਕਾਰ ਦੇ ਅਲੱਗ-ਅਲੱਗ ਰੂਪਾਂ ਦਾ ਜਿਹੜਾ ਹੈਗਾ, ਸੰਵਿਧਾਨਾਂ ਦਾ ਜਿਹੜਾ ਹੈਗਾ ਉਹਨੇ ਤੁਲਨਾਤਮਕ ਅਧਿਐਨ ਕੀਤਾ। ਉਹਦਾ ਰਾਈਟ ਆਨਸਰ ਹੈਗਾ ਜੀ 158, 158 ਸੰਵਿਧਾਨ, 158 ਜਿਹੜੇ ਹੈਗੇ ਆ, ਉਹਨੇ ਤੁਲਨਾਤਮਕ ਅਧਿਐਨ ਕੀਤਾ ਸੀ। ਤੋ ਰਾਜਨੀਤੀ ਹੈ ਹੀ, ਨੈਕਸਟ ਕੁਐਸਚਨ ਹੈ ਜੀ, ਸੱਸਾ ਕੁਐਸਚਨ, ਰਾਜਨੀਤੀ ਹੈ ਹੀ ਇਹ ਕਿ ਕੋਈ ਰਾਜਨੀਤੀ ਵਿੱਚ ਕੀ ਅਤੇ ਕਿੰਨਾ ਪ੍ਰਾਪਤ ਕਰਦਾ ਹੈ। ਤੋ ਇਸ ਕੁਐਸਚਨ ਥੋੜਾ ਜਿਹਾ ਮੈਂ ਜ਼ਿਆਦਾ ਸਟ੍ਰੈਸ ਦੇ ਰਿਹਾ। ਪਲੈਟੋ, ਮੈਕੀਆਵਲੀ, ਰੂਸੋ, ਅਰਸਤੂ, ਇਹਨਾਂ ਵਿੱਚੋਂ ਕੋਈ ਵੀ ਇਹਦਾ ਆਨਸਰ ਜਿਹੜਾ ਹੈਗਾ ਉਹ ਨਹੀਂ ਹੈਗਾ। ਤੋ ਇਹ ਸਾਡੀ ਹੋ ਸਕਦਾ ਪ੍ਰਿੰਟਿੰਗ ਮਿਸਟੇਕ ਹੋਵੇ। ਇਹ ਜਿਹੜਾ ਰਾਈਟ ਆਨਸਰ ਹੈਗਾ ਉਹ ਹੈ ਹਰੋਲਡ ਜੇ ਲਾਸਵੈਲ। ਤੋ ਲਾਸਵੈਲ ਦੀ ਕੋਟੇਸ਼ਨ ਹੈਗੀ ਇਹ। ਇਹ ਵਿਦਿਆਰਥੀਓ ਯਾਦ ਰੱਖਣਾ ਹੈਗਾ। ਹਰੋਲਡ ਜੇ ਲਾਸਵੈਲ ਜਿਹੜਾ ਹੈਗਾ, ਹਰੋਲਡ ਲਾਸਵੈਲ ਕਹਿੰਦੇ ਆਪਾਂ, ਇਹ ਜਿਹੜੀ ਹੈਗੀ ਹਰੋਲਡ ਲਾਸਵੈਲ ਜਿਹੜਾ ਹੈਗਾ, ਇਹਦੀ ਕੋਟੇਸ਼ਨ ਹੈਗੀ ਆ ਕਿ ਰਾਜਨੀਤੀ ਵਿੱਚ ਜਿਹੜਾ ਹੈਗਾ ਕਿ ਰਾਜਨੀਤੀ ਕੀ ਹੈ, ਕਿ ਰਾਜਨੀਤੀ ਵਿੱਚ ਜਿਹੜਾ ਹੈਗਾ ਕੀ ਪ੍ਰਾਪਤ ਕੀਤਾ ਜਾਂਦਾ ਔਰ ਕਿੰਨਾ ਪ੍ਰਾਪਤ ਕੀਤਾ ਜਾਂਦਾ, ਕੋਈ ਬੰਦਾ ਜਿਹੜਾ ਰਾਜਨੀਤੀ ਵਿੱਚ ਕਿੰਨਾ ਪ੍ਰਾਪਤ ਕਰਦਾ ਔਰ ਕੀ ਪ੍ਰਾਪਤ ਕਰ ਰਿਹਾ। ਤੋ ਇਹਨਾਂ ਆਪਸ਼ਨ ਵਿੱਚੋਂ ਜਿਹੜਾ ਕੋਈ ਵੀ ਆਪਸ਼ਨ ਠੀਕ ਨਹੀਂ ਹੈਗਾ। ਹਰੋਲਡ ਲਾਸਵੈਲ ਜਿਹੜਾ ਹੈ, ਇਹਦੀ ਕੋਟੇਸ਼ਨ ਹੈਗੀ ਹੈ ਜੀ। ਤੋ ਨੈਕਸਟ ਹੈਗਾ, ਤੁਲਨਾਤਮਕ ਸਰਕਾਰ ਅਤੇ ਤੁਲਨਾਤਮਕ ਰਾਜਨੀਤੀ ਵਿਚਾਲੇ ਕੋਈ ਅੰਤਰ ਨਹੀਂ ਹੈ। ਇਹ ਟਰੂ ਐਂਡ ਫਾਲਸ ਆ। ਸਾਡੇ ਜਿਹੜੇ ਸਿਲੇਬਸ ਦੇ ਵਿੱਚ ਜਿਹੜਾ ਨਵਾਂ ਪੈਟਰਨ ਆ, ਉਹਦੇ ਵਿੱਚ ਵੀ ਇਦਾਂ ਦੇ ਕੁਐਸਚਨ ਆਉਣਗੇ। ਤੋ ਕੁਐਸਚਨ ਕੀ ਹੈਗਾ ਕਿ ਕੀ ਤੁਲਨਾਤਮਕ ਸਰਕਾਰ ਔਰ ਤੁਲਨਾਤਮਕ ਰਾਜਨੀਤੀ ਸੇਮ ਹੈਗੀ ਆ, ਕੋਈ ਅੰਤਰ ਨਹੀਂ ਹੈਗਾ? ਤੋ ਆਨਸਰ ਹੈਗਾ ਕਿ ਨਹੀਂ, ਇਹ ਗਲਤ ਹੈ, ਦੋਨਾਂ ਦੇ ਵਿੱਚ ਬਹੁਤ ਅੰਤਰ ਆ, ਕਿਉਂਕਿ ਤੁਲਨਾਤਮਕ ਸਰਕਾਰ ਜਿਹੜਾ ਉਹ ਪੁਰਾਣਾ ਕਨਸੈਪਟ ਸੀ, ਪੁਰਾਣੀ ਧਾਰਨਾ ਸੀ, ਔਰ ਤੁਲਨਾਤਮਕ ਰਾਜਨੀਤੀ ਜਿਹੜੀ ਹੈਗੀ ਆ ਉਹ ਇੱਕ ਨਵੀਂ ਧਾਰਨਾ ਹੈਗੀ ਆ।
ਤਾਂ ਨੈਕਸਟ ਕੁਐਸਚਨ ਹੈਗਾ ਜੀ, ਅਰਸਤੂ ਅਨੁਸਾਰ ਮਨੁੱਖ ਇੱਕ ਰਾਜਨੀਤਿਕ ਪ੍ਰਾਣੀ ਹੈ। ਬਿਲਕੁਲ ਸਹੀ ਹੈ। ਜਿੱਥੇ ਉਹ ਕਹਿੰਦਾ ਕਿ ਮਨੁੱਖ ਇੱਕ ਸਮਾਜਿਕ ਪ੍ਰਾਣੀ ਹੈ, ਉੱਥੇ ਉਹ ਇਹ ਵੀ ਕਹਿ ਰਿਹਾ ਕਿ ਮਨੁੱਖ ਇੱਕ ਰਾਜਨੀਤਿਕ ਪ੍ਰਾਣੀ ਵੀ ਹੈ। ਤੋ ਰਾਜਨੀਤਿਕ ਪ੍ਰਾਣੀ ਕਿਹੜਾ ਹੁੰਦਾ? ਜਿਹੜਾ ਹਮੇਸ਼ਾ ਸ਼ਕਤੀ ਪ੍ਰਾਪਤ ਕਰਨ ਦਾ ਯਤਨ ਕਰਦਾ। ਭਾਰਤ ਵਿੱਚ ਜਨਹਿਤ ਮੁਕੱਦਮਿਆਂ ਦੀ, ਨੈਕਸਟ ਕੁਐਸਚਨ ਹੈ, ਭਾਰਤ ਵਿੱਚ ਜਨਹਿਤ ਮੁਕੱਦਮਿਆਂ ਦੀ ਸ਼ੁਰੂਆਤ ਕਿਸ ਨੇ ਕੀਤੀ ਸੀ? ਤੋ ਸਾਡੇ ਚੀਫ ਜਸਟਿਸ ਸੀ ਪੁਰਾਣੇ, ਉਹਨਾਂ ਦਾ ਨਾਮ ਸੀ PN Bhagwati. PN Bhagwati, PN Bhagwati ਜਿਹੜੇ ਸੀਗੇ, ਇਹਨਾਂ ਨੇ PIL ਜਿਹੜੇ ਹੈਗੇ ਆ, ਉਹਨਾਂ ਦੇ ਮੁਕੱਦਮਿਆਂ ਦੀ ਸ਼ੁਰੂਆਤ ਕੀਤੀ ਸੀਗੀ। PIL ਦਾ ਪੂਰਾ ਮਤਲਬ ਹੁੰਦਾ ਪਬਲਿਕ ਇੰਟਰਸਟ ਲਿਟੀਗੇਸ਼ਨ। PIL ਆਪਾਂ ਕਹਿੰਦੇ ਆ ਜਨਹਿਤ ਜਾਚਿਕਾ ਜਿਹਨੂੰ ਆਪਾਂ ਕਹਿੰਦੇ ਆ। ਜਿਹੜੇ ਉਹ ਜਨਹਿਤ ਮੁਕੱਦਮੇ ਜਿਹੜੇ ਸੀਗੇ, ਉਹਨਾਂ ਦੀ ਸ਼ੁਰੂਆਤ ਜਿਹੜੀ ਹੈਗੀ ਆ, ਉਹ ਸਾਡੇ ਪੁਰਾਣੇ ਜਿਹੜੇ ਫਾਰਮਰ ਚੀਫ ਜਸਟਿਸ ਜਿਹੜੇ ਸੀਗੇ, ਉਹਨਾਂ ਨੇ ਕੀਤੀ ਸੀ। PN Bhagwati ਦਾ ਨਾਮ ਸੀਗਾ। ਨੈਕਸਟ ਕੁਐਸਚਨ ਆ, ਭਾਰਤ ਵਿੱਚ ਉਦਾਰੀਕਰਨ, ਨਿੱਜੀਕਰਨ ਤੇ ਵਿਸ਼ਵੀਕਰਨ ਕਦੋਂ ਸ਼ੁਰੂ ਹੋਇਆ? ਇਹਨੂੰ ਆਪਾਂ LPG ਵਿਦਿਆਰਥੀਓ ਕਹਿੰਦੇ ਆ, ਯਾਦ ਰੱਖਣਾ ਹੈਗਾ, ਲਿਬਰਲਾਈਜੇਸ਼ਨ, ਪ੍ਰਾਈਵੇਟਾਈਜੇਸ਼ਨ ਔਰ ਗਲੋਬਲਾਈਜੇਸ਼ਨ। ਤੁਹਾਨੂੰ ਇਹਦੀ ਫੁੱਲ ਫਾਰਮ ਵੀ ਜਿਹੜੀ ਹੈਗੀ ਆ, ਉਹ ਪੇਪਰ ਦੇ ਵਿੱਚ ਪੁੱਛੀ ਜਾ ਸਕਦੀ ਆ। ਤੋ LPG ਜਿਹੜੀ ਹੈਗੀ ਆ, ਉਹ ਜਿਹਨੂੰ ਆਪਾਂ ਕਹਿੰਦੇ ਆ ਲਿਬਰਲਾਈਜੇਸ਼ਨ, ਪ੍ਰਾਈਵੇਟਾਈਜੇਸ਼ਨ, ਗਲੋਬਲਾਈਜੇਸ਼ਨ, ਪੰਜਾਬੀ ਚ ਉਦਾਰੀਕਰਨ, ਨਿੱਜੀਕਰਨ ਤੇ ਵਿਸ਼ਵੀਕਰਨ ਜਿਹੜਾ ਹੈਗਾ, ਉਹਦੀ ਸ਼ੁਰੂਆਤ ਕਦੋਂ ਹੋਈ? ਤੋ ਸਾਡੇ ਇਹਦੀ ਸ਼ੁਰੂਆਤ ਜਿਹੜੀ ਹੈਗੀ 1991 ਤੋਂ ਸ਼ੁਰੂ ਮੰਨੀ ਜਾਂਦੀ ਹੈ ਇੰਡੀਆ ਦੇ ਵਿੱਚ ਔਰ 1970 ਵਿੱਚ ਲਗਭਗ ਜਿਹੜੀ ਹੈਗੀ ਆ ਵਰਲਡ ਵਿੱਚ ਮੰਨੀ ਜਾਂਦੀ ਹੈ, 70 ਦੇ ਦਹਾਕੇ ਦੇ ਵਿੱਚ। ਤੋ ਸਾਡਾ ਰਾਈਟ ਆਨਸਰ ਜਿਹੜਾ ਹੋਵੇਗਾ, ਉਹ 1991 ਹੋਵੇਗਾ, 1991। PV Narasimha Rao ਉਸ ਵੇਲੇ ਜਿਹੜੇ ਸੀਗੇ, ਕਾਂਗਰਸੀ ਸਰਕਾਰ ਸੀ, ਉਹ ਜਿਹੜੀ ਹੈਗੀ ਆ PV Narasimha Rao ਦੇ ਟਾਈਮ ਜਿਹੜੇ ਹੈਗੀ ਇਹ ਸ਼ੁਰੂ ਹੋਇਆ ਸੀਗਾ। ਹਾਲਾਂਕਿ ਕੋਲੀਸ਼ਨ ਗਵਰਨਮੈਂਟ ਸੀ, ਗੱਠਜੋੜ ਸਰਕਾਰ ਸੀ। ਤੋ ਭਾਰਤ ਵਿੱਚ, ਸੌਰੀ, ਤੀਸਰੀ ਦੁਨੀਆ ਦੇ ਦੇਸ਼ ਕਿਹਨਾਂ ਦੇਸ਼ਾਂ ਨੂੰ ਕਿਹਾ ਜਾਂਦਾ ਹੈ? Third world country. Third world country ਜਿਹੜੇ ਹੈਗੇ ਆ, ਉਹ ਕੰਟਰੀ ਆ ਵਿਦਿਆਰਥੀਓ, ਜਿਹੜੇ ਦੇਸ਼ ਕਦੇ ਜਿਹੜੇ ਹੈਗੇ ਆ ਗੁਲਾਮ ਰਹੇ ਆ, ਜਿਹਨੂੰ ਆਪਾਂ ਕਹਿ ਸਕਦੇ ਆ ਬਸਤੀਵਾਦ ਦਾ ਸ਼ਿਕਾਰ ਰਹੇ ਆ। ਉਹ ਜਿਹੜੀਆਂ ਕਲੋਨੀਅਲ ਪਾਵਰ ਸੀਗੀਆਂ, ਜਿਹੜੀਆਂ ਇੰਪੀਰੀਅਲਿਸਟ ਪਾਵਰ ਸੀਗੀਆਂ, ਸਾਮਰਾਜਵਾਦੀ ਸ਼ਕਤੀਆਂ ਸੀਗੀਆਂ, ਉਹਨਾਂ ਦੇ ਜਿਹੜੇ ਗੁਲਾਮ ਦੇਸ਼ ਸੀਗੇ, ਉਹਨਾਂ ਨੂੰ ਆਪਾਂ ਜਿਹੜਾ ਹੈਗੇ ਥਰਡ ਵਰਲਡ ਕੰਟਰੀ ਕਹਿੰਦੇ ਆ, ਜਿਹਦੇ ਵਿੱਚ ਮੇਨਲੀ ਜਿਹੜਾ ਹੈਗਾ ਏਸ਼ੀਆ ਔਰ ਅਫਰੀਕਾ ਦੇ ਬਹੁਤ ਸਾਰੇ ਕੰਟਰੀਜ਼ ਆ, ਇੰਡੀਆ ਹੀ ਹੈਗਾ, ਪਾਕਿਸਤਾਨ, ਇੰਡੀਆ ਚੋਂ ਪਾਕਿਸਤਾਨ ਨਿਕਲਿਆ ਹੈਗਾ, ਜਾਂ ਅਫਰੀਕਾ ਦੇ ਬਹੁਤ ਸਾਰੇ ਦੇਸ਼ ਜਿਹੜੇ ਹੈਗੇ ਆ, ਉਹ ਗੁਲਾਮ ਰਹੇ ਹੈਗੇ ਆ। ਤੋ ਇਹ ਉਹ ਦੇਸ਼ ਹੈਗੇ ਆ ਜਿਹੜੇ ਅੰਗਰੇਜ਼ਾਂ ਦੇ ਜਾਂ ਜਿਹੜੇ ਹੈਗੇ ਆ ਬਸਤੀਵਾਦੀ ਤਾਕਤਾਂ ਦੇ ਜਿਹੜੇ ਹੈਗੇ ਆ ਉਹ ਗੁਲਾਮ ਰਹੇ ਸੀਗੇ। ਤੋ ਇਹਦਾ ਆਨਸਰ ਹੋਏਗਾ ਉਹ ਦੇਸ਼ ਜਿਹੜੇ ਸਾਮਰਾਜੀ ਸ਼ਕਤੀਆਂ ਦੇ ਅਧੀਨ ਸੀਗੇ। ਤੋ ਕਿਸ ਗੁਆਂਢੀ ਦੇਸ਼, ਨੈਕਸਟ ਕੁਐਸਚਨ ਔਰ ਲਾਸਟ ਕੁਐਸਚਨ ਹੈ, ਕਿਸ ਗੁਆਂਢੀ ਦੇਸ਼ ਵਿੱਚ ਨਵਾਂ ਸੰਵਿਧਾਨ ਲਾਗੂ ਹੋਇਆ ਹੈ? ਤੋ ਇਹਦਾ ਰਾਈਟ ਆਨਸਰ ਹੈਗਾ ਨੇਪਾਲ। ਨੇਪਾਲ ਦੇ ਵਿੱਚ ਜਿਹੜਾ ਹੈਗਾ ਉਹ ਪਹਿਲਾਂ ਜੇ ਤੁਹਾਨੂੰ ਥੋੜਾ ਜਿਹਾ ਤੁਹਾਨੂੰ ਪਤਾ ਹੋਵੇ ਤੇ ਨੇਪਾਲ ਦੇ ਵਿੱਚ ਪਹਿਲਾਂ ਰਾਜਸ਼ਾਹੀ ਸੀ, ਮੋਨਾਰਕੀ ਸੀਗੀ ਔਰ ਉਸ ਤੋਂ ਬਾਅਦ ਨੇਪਾਲ ਦੇ ਵਿੱਚ ਇੱਕ ਮਾਓਵਾਦੀ ਅੰਦੋਲਨ ਚੱਲਿਆ ਔਰ ਉਸ ਤੋਂ ਬਾਅਦ ਇਸ ਮਾਓਵਾਦੀ ਅੰਦੋਲਨ ਦੇ ਕਾਰਨ ਜਿਹੜਾ ਹੈਗਾ ਸੱਤਾ ਪਰਿਵਰਤਨ ਹੋਇਆ, ਸਰਕਾਰ ਚੇਂਜ ਹੋਈ ਔਰ ਨਵੀਂ ਸਰਕਾਰ ਨੇ ਜਿਹੜਾ ਹੈਗਾ ਇੱਕ ਨਵਾਂ ਸੰਵਿਧਾਨ ਜਿਹੜਾ ਹੈਗਾ ਉਹ ਬਣਾਇਆ ਔਰ ਨੇਪਾਲ ਨੂੰ ਇੱਕ ਜਿਹੜਾ ਹੈਗਾ ਉਹ ਧਰਮ ਨਿਰਪੱਖ ਕੰਟਰੀ ਦਾ ਜਿਹੜਾ ਹੈਗਾ ਉਹ ਬਣਾਇਆ ਹੈਗਾ। ਤੋ ਨੇਪਾਲ ਜਿਹੜਾ ਹੈਗਾ ਇਹਦਾ ਰਾਈਟ ਆਨਸਰ ਹੈ। ਤੋ ਉਮੀਦ ਕਰਦਾ ਕਿ ਤੁਹਾਨੂੰ ਪਹਿਲੇ ਲੈਸਨ ਜਿਹੜੇ ਹੈਗੇ ਆ ਉਹ ਕੁਐਸਚਨ ਆਨਸਰ ਜਿਹੜੇ ਹੈਗੇ ਆ ਉਹ ਕਲੀਅਰ ਹੋਏ ਹੋਣਗੇ। Thank you.
ਵਿਦਿਆਰਥੀਓ, ਆਪਾਂ ਹੁਣ ਜਿਹੜੀ ਨਵੀਂ ਕਿਤਾਬ ਹੈਗੀ ਆ, ਉਹਦਾ ਪਾਠ ਜਿਹੜਾ ਹੈਗਾ ਦੂਸਰਾ ਹੈਗਾ, ਉਹਦੇ ਅਭਿਆਸ ਪ੍ਰਸ਼ਨ ਜਿਹੜੇ ਆਪਾਂ ਸ਼ੁਰੂ ਕਰ ਰਹੇ ਹਾਂ। ਪਾਠ ਦਾ ਨਾਮ ਹੈਗਾ ਰਾਜਨੀਤਿਕ ਸਮਾਜੀਕਰਨ। ਤੋ ਪੋਲੀਟੀਕਲ ਸੋਸ਼ਲਾਈਜੇਸ਼ਨ ਜਿਹੜੇ ਪ੍ਰਸ਼ਨ ਹੈਗੇ, ਉਹ ਆਪਾਂ ਬੜੇ ਆਰਾਮ ਦੇ ਨਾਲ ਕਰਾਂਗੇ। ਲਾਹੌਰ ਦਰਬਾਰ ਦਾ ਪਹਿਲਾ ਕੁਐਸਚਨ ਹੈਗਾ, ਲਾਹੌਰ ਦਰਬਾਰ ਦੇ ਆਖਰੀ ਰਾਜੇ ਦਾ ਕੀ ਨਾਮ ਸੀ? ਆਪਸ਼ਨ ਹੈਗਾ ਮਹਾਰਾਜਾ ਸ਼ੇਰ ਸਿੰਘ, ਮਹਾਰਾਣੀ ਜਿੰਦ ਕੌਰ, ਮਹਾਰਾਜਾ ਨੌ ਨਿਹਾਲ ਸਿੰਘ, ਮਹਾਰਾਜਾ ਦਲੀਪ ਸਿੰਘ। ਤੋ ਇਹਦਾ ਰਾਈਟ ਆਨਸਰ ਹੈਗਾ ਮਹਾਰਾਜਾ ਦਲੀਪ ਸਿੰਘ। ਤੋ ਮਹਾਰਾਜਾ ਦਲੀਪ ਸਿੰਘ ਜਿਹੜੇ ਸੀ, ਉਹ ਸਾਡੇ ਜਿਹੜੇ ਸੀਗੇ ਪੰਜਾਬ ਦੇ ਜਿਹੜੇ ਹੈਗੇ ਆਖਰੀ ਰਾਜੇ ਜਿਹੜੇ ਮੰਨੇ ਜਾਂਦੇ ਆ। ਤੋ ਮਹਾਰਾਜਾ ਦਲੀਪ ਸਿੰਘ ਦੀ ਪੰਜਾਬੀ ਪਹਿਚਾਣ ਨੂੰ ਅੰਗਰੇਜ਼ੀ ਸਮਾਜੀਕਰਨ ਰਾਹੀਂ ਬਦਲ ਕੇ ਕਿਹੜਾ ਨਾਮ ਦਿੱਤਾ ਗਿਆ? ਤਾਂ ਆਪਸ਼ਨ ਹੈਗੇ ਆ ਸਵਰਨ ਸਿੰਘ, ਗ੍ਰੇਟ ਕਿੰਗ, ਬਲੈਕ ਪ੍ਰਿੰਸ, ਸ਼ਾਹੀ ਰਾਜਕੁਮਾਰ। ਰਾਈਟ ਆਨਸਰ ਹੈਗਾ ਬਲੈਕ ਪ੍ਰਿੰਸ। ਵਿਦਿਆਰਥੀਓ, ਜੇ ਤੁਹਾਨੂੰ ਯਾਦ ਹੋਏਗਾ, ਇੱਕ ਸਤਿੰਦਰ ਸਰਤਾਜ ਦੀ ਫਿਲਮ ਜਿਹੜੀ ਸੀ, ਉਹਦਾ ਨਾਮ ਵੀ ਬਲੈਕ ਪ੍ਰਿੰਸ ਸੀਗਾ। ਉਹ ਮਹਾਰਾਜਾ ਦਲੀਪ ਸਿੰਘ ਤੇ ਹੀ ਬਣੀ ਸੀ। ਸੋ ਇਸ ਕੁਐਸਚਨ ਨੂੰ ਤੁਸੀਂ ਜਿਹੜਾ ਹੈਗਾ ਇੰਪੋਰਟੈਂਟ ਸਮਝਣਾ ਹੈ ਪੇਪਰ ਦੇ ਪੁਆਇੰਟ ਆਫ View ਤੋਂ। ਤਾਂ ਬਲੈਕ ਪ੍ਰਿੰਸ ਜਿਹੜਾ ਹੈਗਾ, ਉਹ ਮਹਾਰਾਜਾ ਦਲੀਪ ਸਿੰਘ ਨੂੰ ਹੀ ਕਿਹਾ ਜਾਂਦਾ ਸੀਗਾ। ਤੀਸਰਾ ਕੁਐਸਚਨ ਆ, ਅੰਗਰੇਜ਼ਾਂ ਦੁਆਰਾ ਮਹਾਰਾਜਾ ਦਲੀਪ ਸਿੰਘ ਦੇ ਵਿਚਾਰਾਂ ਤੇ ਸੱਭਿਆਚਾਰ ਨੂੰ ਬਦਲਣ ਲਈ ਵਰਤੀ ਗਈ ਵਿਧੀ ਨੂੰ ਅਸੀਂ ਕੀ ਕਹਿ ਸਕਦੇ ਹਾਂ? ਤੋ ਇਹਦਾ ਰਾਈਟ ਆਨਸਰ ਹੈਗਾ ਰਾਜਨੀਤਿਕ ਸਮਾਜੀਕਰਨ, ਕਿਉਂਕਿ ਰਾਜਨੀਤਿਕ ਸਮਾਜੀਕਰਨ ਇੱਕ ਕਿੱਦਾਂ ਦੀ ਪ੍ਰਕਿਰਿਆ ਹੈਗੀ ਆ ਜਿਹਦੇ ਨਾਲ ਜਿਹੜਾ ਹੈਗਾ ਮਨੁੱਖ ਦੀ ਜਿਹੜੀ ਪਹਿਚਾਣ ਆ ਜਾਂ ਵਿਚਾਰ ਜਿਹੜੇ ਹੈਗੇ, ਜਿਹੜਾ ਸੋਚਣ ਦਾ ਢੰਗ ਜਿਹੜਾ ਹੈਗਾ, ਉਹ ਬਦਲਿਆ ਜਾਂਦਾ। ਤੋ ਅੰਗਰੇਜ਼ਾਂ ਨੇ ਇਹੀ ਵਿਧੀ ਅਪਣਾਈ ਸੀ, ਰਾਜਨੀਤਿਕ ਸਮਾਜੀਕਰਨ ਦੀ ਵਿਧੀ। ਅੱਗੇ ਆਰਥਿਕ ਸਮਾਜੀਕਰਨ, ਮੁੱਢਲੀ ਪਹਿਚਾਣ ਔਰ ਸਹਾਇਕ ਪਹਿਚਾਣ ਸਾਡੇ ਹੋਰ ਆਪਸ਼ਨ ਆ, ਪਰ ਸਾਡਾ ਰਾਈਟ ਆਪਸ਼ਨ ਜਿਹੜਾ ਹੈਗਾ ਉਹ ਹੈ ਰਾਜਨੀਤਿਕ ਸਮਾਜੀਕਰਨ। ਤੋ ਜਿਹੜਾ ਨੈਕਸਟ ਕੁਐਸਚਨ ਹੈ, ਪੂੰਜੀਵਾਦੀ ਸਮਾਜ 'ਚ ਲੋਕਾਂ ਦੇ ਮਨਾਂ ਅੰਦਰ ਰਾਜਨੀਤਿਕ ਸੱਤਾ ਪ੍ਰਤੀ ਸਹਿਮਤੀ ਦੀ ਭਾਵਨਾ ਪੈਦਾ ਕਰਨ ਲਈ ਸੱਭਿਅਕ ਸਮਾਜ ਦਾ ਨਿਰਮਾਣ ਕੀਤਾ ਜਾਂਦਾ ਹੈ, ਇਹ ਕਥਨ ਕਿਸ ਦਾ ਹੈ? ਤੋ ਇਹ ਜਿਹੜਾ ਕੁਐਸਚਨ ਹੈਗਾ, ਇਹਨੂੰ ਥੋੜਾ ਜਿਹਾ ਤੁਸੀਂ ਧਿਆਨ ਨਾਲ ਪੜ੍ਹੋਗੇ ਤਾਂ ਇਹਦਾ ਜਿਹੜਾ ਰਾਈਟ ਆਨਸਰ ਹੈ ਗ੍ਰੈਮਸ਼ੀ ਹੈ। ਕਈ ਲੋਕ ਗ੍ਰੈਮਸਕੀ ਵੀ ਕਹਿੰਦੇ, ਪਰ ਇਹਨੂੰ ਜਿਹੜਾ ਅਸਲੀ ਨਾਮ ਹੈ ਗ੍ਰੈਮਸ਼ੀ ਹੈ। ਤੋ ਗ੍ਰੈਮਸ਼ੀ ਜਿਹੜਾ ਹੈਗਾ, ਉਹ ਇਹ ਕਹਿੰਦਾ ਕਿ ਮਾਰਕਸ ਥੋੜਾ ਜਿਹਾ ਮਾਰਕਸਵਾਦ ਦੇ ਵਿਚਾਰਧਾਰਾ ਨਾਲ ਡੀਲ ਕਰਦਾ ਹੈਗਾ, ਸੰਬੰਧਿਤ ਆ, ਪਰ ਮਾਰਕਸੀ ਵਿਚਾਰਧਾਰਾ ਨੂੰ ਥੋੜਾ ਜਿਹਾ ਸੁਧਾਰਿਆ। ਕਿਉਂਕਿ ਥੋੜਾ ਜਿਹਾ ਚਲੋ ਮੈਂ ਇੱਥੇ ਰੈਫਰੈਂਸ ਦੇ ਦਿੰਦਾ ਇਹਦਾ ਕਿ ਲੋਕ, ਮਾਰਕਸ ਦਾ ਕਹਿੰਦਾ ਕਿ ਲੋਕ ਜਿਹੜੇ ਹੈਗੇ ਆ, ਜਿਹੜੇ ਮਜ਼ਦੂਰ ਹੈਗੇ, ਉਹਨਾਂ ਦੇ ਅੰਦਰ ਜਿਹੜੀ ਕ੍ਰਾਂਤੀ ਦੀ ਭਾਵਨਾ ਪੈਦਾ ਹੁੰਦੀ ਹੈ ਔਰ ਜਿਹੜੇ ਹੈਗੇ ਆ ਰਾਜ ਦੇ ਪ੍ਰਤੀ ਔਰ ਜਿਹੜਾ ਸ਼ਾਸਕ ਵਰਗ ਹੈਗਾ, ਪੂੰਜੀਪਤੀ ਵਰਗ ਹੈਗਾ, ਉਹਦੇ ਪ੍ਰਤੀ ਜਿਹੜਾ ਹੈਗਾ ਅਸੰਤੁਸ਼ਟੀ ਦੀ ਭਾਵਨਾ ਪੈਦਾ ਹੋਣਾ, ਉਸ ਜਿਹੜਾ ਹੈਗਾ ਇਕੱਠੇ ਹੋ ਕੇ ਜਿਹੜਾ ਹੈਗਾ ਮਜ਼ਦੂਰ ਕ੍ਰਾਂਤੀ ਕਰ ਦਿੰਦੇ ਆ। ਪਰ ਗ੍ਰੈਮਸ਼ੀ ਇਹ ਕਹਿੰਦਾ ਕਿ ਇਹ ਇਦਾਂ ਕ੍ਰਾਂਤੀ ਇੰਨੀ ਸੌਖੀ ਨਹੀਂ ਹੁੰਦੀ, ਕਿਉਂਕਿ ਜਿਹੜਾ ਸ਼ਾਸਕ ਵਰਗ ਹੈਗਾ, ਪੂੰਜੀਪਤੀ ਵਰਗ ਹੈਗਾ, ਉਹ ਲੋਕਾਂ ਦੇ ਅੰਦਰ ਇਦਾਂ ਦੀ ਭਾਵਨਾ ਪੈਦਾ ਕਰ ਦਿੰਦਾ ਧਰਮ ਦੇ ਦੁਆਰਾ ਜਾਂ ਇੰਟੈਲੈਕਚੁਅਲ ਕਲਾਸ ਦੇ ਦੁਆਰਾ, ਜਿਹਨੂੰ ਹੈਜਮੋਨੀ ਦਾ ਨਾਮ ਦਿੰਦਾ। ਤੇ ਉਹਦੇ ਨਾਲ ਕੀ ਆ, ਲੋਕ ਜਿਹੜੇ ਹੈਗੇ ਆ ਉਹ ਛੇਤੀ ਕਿਤੇ ਜਿਹੜੇ ਹੈਗੇ ਆ ਰਾਜ ਦੇ ਜਿਹੜੇ ਹੈਗੇ ਆ ਜਾਂ ਜਿਹੜਾ ਪੂੰਜੀਪਤੀ ਜਿਹੜਾ ਹੈਗਾ, ਉਹਦੇ ਖਿਲਾਫ ਆਵਾਜ਼ ਨਹੀਂ ਚੱਕਦੇ, ਉਹਨੂੰ ਸਮਾਂ ਮਾਨਤਾ ਦਿੰਦੇ ਆ, ਉਹਨੂੰ ਐਕਸੈਪਟ ਕਰ ਲੈਂਦੇ ਆ। ਤੋ ਨੈਕਸਟ ਕੁਐਸਚਨ ਹੈਗਾ, ਉਮੀਦ ਕਰਦਾ ਤੁਹਾਨੂੰ ਸਮਝ ਆਏਗਾ ਹੋਵੇਗਾ। ਗ੍ਰਾਮਸ਼ੀ ਹੈਗਾ ਇੱਕ ਮਾਰਕਸਵਾਦੀ ਵਿਚਾਰਧਾਰਾ ਨਾਲ ਸੰਬੰਧ ਰੱਖਣ ਵਾਲਾ ਜਿਹੜਾ ਹੈਗਾ ਫਿਲਾਸਫਰ ਹੈਗੇ ਆ, ਬਹੁਤ ਇੰਪੋਰਟੈਂਟ ਆ। ਨੈਕਸਟ ਕੁਐਸਚਨ ਆ ਪੰਜਵਾਂ ਕੁਐਸਚਨ, ਰਾਜਨੀਤਿਕ ਸਮਾਜੀਕਰਨ ਦੇ ਕਿਸੇ ਇੱਕ ਸਾਧਨ ਦਾ ਨਾਮ ਲਿਖੋ। ਇਹਦੇ ਵਿੱਚ ਬਹੁਤ ਸਾਰੇ ਤੁਸੀਂ ਲਿਖ ਸਕਦੇ ਆ, ਪਰਿਵਾਰ ਲਿਖ ਸਕਦੇ ਆ, ਸੰਚਾਰ ਦੇ ਸਾਧਨ ਜਿਹੜਾ ਸੋਸ਼ਲ ਮੀਡੀਆ, ਟੀਵੀ, ਰੇਡੀਓ ਜਿਹੜਾ ਹੈਗਾ, ਤੁਸੀਂ ਇਹਦੇ ਵਿੱਚ ਕੁਝ ਵੀ ਲਿਖ ਸਕਦੇ ਆ। ਅਖਬਾਰਾਂ, ਰਸਾਲੇ, ਮੈਗਜ਼ੀਨਸ, ਇਹ ਸਾਰਾ ਕੁਝ ਇਹਦੇ ਵਿੱਚ ਆ ਜਾਂਦਾ। ਪ੍ਰੈਸ, ਸੋਸ਼ਲ ਮੀਡੀਆ, ਪਰਿਵਾਰ, ਸਮਾਜ, ਇਹ ਸਾਰੇ ਹੈਗੇ ਆ ਰਾਜਨੀਤਿਕ ਸਮਾਜੀਕਰਨ ਦੇ ਸਾਧਨ ਹੈਗੇ ਆ। ਤਾਂ ਫਰਾਂਸ ਦੀ ਕ੍ਰਾਂਤੀ ਕਦੋਂ ਹੋਈ? ਤਾਂ ਫਰਾਂਸ ਦੀ ਕ੍ਰਾਂਤੀ ਜਿਹੜੀ ਹੈਗੀ ਆ, ਉਹ 1799 ਦੇ ਵਿੱਚ ਹੋਈ। ਇਹ ਡੇਟ ਨੋਟ ਕਰ ਲਓ, ਦੁਬਾਰਾ ਦੁਬਾਰਾ ਇਹ ਡੇਟ ਜਿਹੜੀਆਂ ਹੈਗੀਆਂ ਤੁਹਾਨੂੰ ਪੁੱਛੀਆਂ ਜਾਣਗੀਆਂ। ਸਾਡੀ ਕਿਤਾਬ ਦੇ ਵਿੱਚ ਜਿਹੜਾ ਹੈਗਾ ਕਾਫੀ ਵਾਰ ਰੈਫਰੈਂਸ ਆ, ਮੈਂ ਕਿਤਾਬ ਪੜ੍ਹ ਚੁੱਕਾ, ਤੋ ਉਹਦੇ ਨਾਲ ਜਿਹੜਾ ਹੈਗਾ ਤੁਸੀਂ ਜ਼ਰੂਰ ਨੋਟ ਕਰ ਲੈਣਾ ਫਰਾਂਸ ਦੀ ਕ੍ਰਾਂਤੀ, ਅਮਰੀਕਨ ਕ੍ਰਾਂਤੀ, ਰੂਸ ਦੀ ਕ੍ਰਾਂਤੀ। ਤੋ ਰੂਸ ਦੀ ਕ੍ਰਾਂਤੀ ਜਿਹੜੀ ਹੈਗੀ ਸਨ 1917 ਦੇ ਵਿੱਚ ਹੋਈ। ਇਹ ਕੁਐਸਚਨ ਨੂੰ ਦੂਜੀ ਤਰ੍ਹਾਂ ਹੀ ਪੁੱਛਿਆ ਜਾ ਸਕਦਾ ਕਿ ਰੂਸ ਦੀ ਕ੍ਰਾਂਤੀ ਕਦੋਂ ਹੋਈ। ਸੋ ਸਨ ਇੱਥੇ ਕੁਐਸਚਨ ਹੈਗਾ, ਸਨ 1917 ਵਿੱਚ ਰੂਸ ਦੀ ਕ੍ਰਾਂਤੀ ਰਾਹੀਂ ਕਿਹੜੀ ਵਿਚਾਰਧਾਰਾ ਲਾਗੂ ਕੀਤੀ ਗਈ ਸੀ? ਤੋ ਉਹਦਾ ਆਨਸਰ ਹੈਗਾ ਸਮਾਜਵਾਦੀ ਵਿਚਾਰਧਾਰਾ। ਸਮਾਜਵਾਦੀ ਵਿਚਾਰਧਾਰਾ। ਕਈ ਲੋਕ ਸਾਮਵਾਦੀ ਵਿਚਾਰਧਾਰਾ ਵੀ ਕਹਿੰਦੇ, ਪਰ ਸਾਮਵਾਦੀ ਵਿਚਾਰਧਾਰਾ ਥੋੜਾ ਜਿਹਾ ਡਿਫਰੈਂਸ ਹੈ, ਮੈਂ ਇੱਥੇ ਨਹੀਂ ਦੱਸਣਾ ਚਾਹੁੰਦਾ ਕਿਉਂਕਿ ਫਿਰ ਮਾਰਕਸਵਾਦ ਵਾਲੇ ਜਿਹੜਾ ਲੈਸਨ ਆਪਾਂ ਆਏਗਾ ਉਹਦੇ ਵਿੱਚ ਕਰਾਂਗੇ। ਤੋ ਰਾਈਟ ਆਨਸਰ ਹੈਗਾ ਸਮਾਜਵਾਦੀ ਵਿਚਾਰਧਾਰਾ। ਤੋ ਉਮੀਦ ਕਰਦਾ ਕਿ ਤੁਹਾਨੂੰ ਜਿਹੜਾ ਹੈਗਾ ਇਹ ਕੁਐਸਚਨ ਵੀ ਜਿਹੜੇ ਹੈਗੇ ਆ ਚੰਗੀ ਤਰ੍ਹਾਂ ਸਮਝ ਆ ਗਏ ਹੋਣਗੇ। ਇਸ ਚੈਨਲ ਨੂੰ ਤੁਸੀਂ ਜਿਹੜਾ ਹੈਗਾ ਜ਼ਿਆਦਾ ਤੋਂ ਜ਼ਿਆਦਾ ਲਾਈਕ, ਸਬਸਕ੍ਰਾਈਬ ਜ਼ਰੂਰ ਕਰਨਾ ਹੈਗਾ। Thank you.